ਲਓ ਜੀ, ਅੱਜ ਵੀ ਬੱਦਲਵਾਈ ਕਾਫਾ ਕਾਫੀ ਆ ਤੇ ਮੌਸਮ ਸਾਫ਼ ਹੋਊਗਾ ਹੁਣ, ਫੇਰ ਹੀ ਪੰਗਾ ਲਵਾਂਗੇ ਕਬੂਤਰ ਕੱਢਣ ਦਾ। ਤੇ ਅੱਜ ਦਾ ਤਾਂ ਮੀਂਹ ਵੀ ਦੱਸਦੇ ਸੀਗੇ। ਲਓ ਜੀ, ਪਾਣੀ ਤਾਂ ਨਹੀਂ ਦਿੱਤਾ ਆਪਾਂ। ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ। ਤੇ ਕਬੂਤਰਾਂ ਨੂੰ ਕੱਲ੍ਹ ਪਹਿਲਾਂ ਦਾਣੇ ਨਹੀਂ ਪਾਏ ਸੀਗੇ ਆਪਾਂ, ਤੇ ਇਹ ਫਿਰ ਮੁੜ ਕੇ ਬਾਅਦ ਚੋਂ ਪਾਤੇ ਸੀਗੇ। ਕਾਰਨ ਇਹ ਸੀਗਾ ਵੀ ਠੰਡ ਸੀਗੀ ਬਈ, ਮੌਸਮ ਵੇਖਿਆ ਬਈ ਮੌਸਮ ਨਹੀਂ ਲੱਗਦਾ ਸੀਗਾ, ਤਾਂ ਕਰਕੇ ਫਿਰ ਆਪਾਂ ਦਾਣੇ ਪਾਤੇ ਸੀ। ਹੁਣ ਧੁੱਪ ਨਿਕਲੀ ਤਾਂ ਬੱਚੇ ਕੱਢਾਂਗੇ ਤੇ ਨਹੀਂ ਤਾਂ ਫਿਰ ਨਹੀਂ। ਲਓ ਜੀ, ਬੱਚੇ ਕੱਢ ਲਿਆਂਦੇ ਆ ਤੇ ਮੌਸਮ ਖਰਾਬ ਹੀ ਆ, ਤੇ ਵਿੱਚ ਤਾਂ ਇਰਾਦਾ ਬਣ ਜਾਂਦਾ ਬਈ ਛਤਰੀਆਂ ਤੇ ਪਾ ਦਈਏ, ਵਿੱਚ ਇਰਾਦਾ ਬਣ ਜਾਂਦਾ ਬਈ ਜਾਲ 'ਚ ਪਾ ਦਈਏ। ਹੁਣ ਸਮਝੋ ਸੌਦਾ ਬਾਹਰ ਹੋਇਆ ਪਿਆ ਬਈ, ਕਿਵੇਂ ਕਰੀਏ ਜੀ। ਬਾਈ ਜੀ, ਮੌਸਮ ਦਾ ਤਾਂ ਕੋਈ ਪਤਾ ਨਹੀਂ ਕਿਹੋ ਜਿਹਾ ਹੋਊਗਾ ਕਿਹੋ ਜਿਹਾ ਨਹੀਂ, ਤੇ ਫਿਰ ਆਪਾਂ ਇਸ ਕਰਕੇ ਬੱਚੇ ਜਾਲ 'ਚ ਹੀ ਪਾਤੇ ਆ। ਲਓ ਬਈ ਮਿੱਤਰੋ, ਨਹਾ ਲਿਆ ਤੇ ਹੁਣ ਮਰਗ ਦਾ ਭੋਗ ਆਪਾਂ ਤੇ ਜਾ ਕੇ ਟੇਕ ਅੱਗੇ ਮੱਥਾ, ਤੇ ਫੇਰ ਆ ਕੇ ਪੱਠਿਆਂ ਪੁੱਠਿਆਂ ਦਾ ਕਰਾਂਗੇ। ਲੋ ਬਾਈ ਜੀ, ਬਠਿੰਡੇ ਆਏ ਸੀਗੇ ਆਪਾਂ, ਤੇ ਬਠਿੰਡੇ ਆਏ ਸੀਗੇ, ਥੋੜ੍ਹਾ ਜਿਹਾ ਕੰਮ ਸੀਗਾ, ਐਵੇਂ ਚਾਏ ਬੈਠੇ ਆ। ਤੇ ਮੁੰਡੇ ਨਾਲ ਆਇਆ ਸੀ, ਥੋੜ੍ਹਾ ਜਿਹਾ ਕੰਮ ਸੀ, ਬਾਹਰੋਂ ਹੀ ਮੁੜੇ ਆ, ਅੰਦਰ ਤਾਂ ਵੜੇ ਵੀ ਨਹੀਂ ਗਏ। ਤੇ ਬਹੁਤ ਤਗੜਾ ਜੁਗਾੜਮੈਂਟ ਆ ਬਾਈ। ਲਓ ਬਾਈ ਜੀ, ਬਠਿੰਡੇ ਆਪਾਂ ਆ ਗਏ ਆ ਤੇ ਆਪਣੇ ਕੋਲ ਦੋ ਬੱਚੇ ਆਏ ਆ, ਗਿਫਟ ਗਿਫਟ ਹੀ ਆਏ ਆ, ਜਦੋਂ ਕਿ ਲਿਆਏ ਵਾਲੇ ਬੰਦੇ ਨੇ ਕਿਸੇ ਨੇ ਦਿੱਤੇ ਆ। ਤੇ ਆਪਾਂ ਤੁਹਾਨੂੰ ਉਹ ਆ ਕੇ ਦਿਖਾਵਾਂਗੇ। ਮੈਂ ਮੱਲਣ ਥੋੜ੍ਹਾ ਜਿਹਾ ਕੰਮ ਜਾ ਕੇ ਆਉਣਾ, ਉਹ ਦਿਖਾਵਾਂਗੇ ਤੁਹਾਨੂੰ ਆ ਕੇ। ਦਾਣੇ ਪਾਣੀ ਹੁਣੇ ਹੀ ਪਾ ਕੇ ਹਟੇ ਆ ਕਬੂਤਰਾਂ ਨੂੰ, ਤੇ ਆ ਕੇ ਦਿਖਾਉਣੇ ਆ ਤੁਹਾਨੂੰ ਉਹ। ਜੋਤ ਇੱਧਰ ਫਿਰਦਾ, ਤੇ ਫਿਰ ਤੁਹਾਨੂੰ ਆ ਕੇ ਦਿਖਾਉਣੇ ਆ। ਤੇ ਕਬੂਤਰ ਬਾਹਰ ਕੱਢਣ ਦਾ ਹੁਣ ਆਹ ਦੋ ਤਿੰਨ ਦਿਨ ਹੋ ਗਏ ਟਾਈਮ ਹੀ ਨਹੀਂ ਭਾਈ ਮਿਲਦਾ, ਕਿਉਂਕਿ ਮੌਸਮ ਬਹੁਤ ਖਰਾਬ ਆ, ਬੱਦਲਵਾਈ ਜਮਾਂ ਬੁਰੇ ਹਾਲੇ ਹੋਏ ਪਏ ਆ। ਲਓ ਜੀ ਬਾਈ ਜੀ, ਆਪਾਂ ਚੱਲ ਪਏ ਆ ਇੱਧਰ।
ਆਪਾਂ ਚੱਲੇ ਆ ਮੱਲਣ, ਥੋੜਾ ਜਿਹਾ ਕੰਮ ਆ। ਬਠਿੰਡਿਓਂ ਆਉਣ ਸਾਰ ਬਸ ਮੱਲਣ ਨੂੰ ਚੱਲ ਪਏ ਤੇ ਤੁਹਾਨੂੰ ਆ ਕੇ ਕਬੂਤਰ ਦਿਖਾਵਾਂਗੇ ਜਿਹੜੇ ਆਪਾਂ ਕੋਲ ਕਬੂਤਰ ਗਿਫਟ ਗਿਫਟ ਹੀ ਆਏ ਆ ਇੱਕ ਹਿਸਾਬ ਦੇ, ਜਦੋਂ ਕਿਸੇ ਨੇ ਦਿੱਤੇ ਆ ਸ਼ੌਂਕ ਆ ਤੌਰ ਤੇ, ਦਿਖਾਵਾਂਗੇ ਆਪਾਂ ਤੁਹਾਨੂੰ ਆ ਕੇ।
ਇੱਕ ਆ ਬੱਚਾ ਪੀਲੀਆਂ ਦਾ, ਆਹ ਪੀਲੀਆਂ ਅੱਖਾਂ ਦਾ। ਤੇ ਇਹ ਵੈਸੇ ਕਿਸੇ ਬਾਈ ਕੋਲ ਗਏ ਸੀ, ਉਹ ਕਹਿੰਦਾ ਯਾਰ ਲੈ ਜਾ, ਤੈਨੂੰ ਗਿਫਟ ਦੇਈਏ। ਇਧਰ ਵੇਖੋ ਜਨਸੰਖਿਆ।
ਤੇ ਦੂਜਾ ਚੀਨਾ ਬਾਈ ਉਹ ਵੀ ਦਿਖਾ ਦਿੰਦਾ ਮੈਂ, ਖੁੱਡੇ 'ਚ ਫਿਰਦੇ, ਉਹ ਵੀ ਵਿਖਾ ਦਿੰਦਾ, ਖੁੱਡੇ 'ਚ ਫਿਰਦੇ ਆ।
ਤੇ ਆ ਕੇ ਉਤਰਿਆ ਤੇ ਸ਼ੈਂਪੀ ਵੇਖੋ ਟੋਏ ਪੱਟੀ ਜਾਂਦੀ ਹੈ।
ਪਾਈ ਪੰਮ ਪੰਮ
ਤੇ
ਕੈਪੀ ਦਾ ਨਵਾਂ ਸਾਥੀ।
ਪਾਸਿਓ ਬਾਈ ਜੀ, ਮੌਸਮ ਦੇ ਕਾਰਨ ਬੱਚਿਆਂ ਨੂੰ ਦਵਾਈ ਨਹੀਂ ਲੱਗੇਗੀ, ਠੀਕ ਹੈ ਬਾਈ। ਉਹ ਬੈਠਾ ਚੀਨਾ, ਉਹ ਝੁੰਡ 'ਚ ਬੈਠਾ ਵਾ ਜਿਹੜਾ। ਇਹ ਦੋ ਬੱਚੇ ਆਏ ਆ ਤੇ ਇਹ ਨਹਾਉਂਦੇ ਬਹੁਤ ਆ। ਇੱਕ ਤਾਂ ਉਤਲੇ ਖੁੱਡੇ ਵਾਲੀਆਂ ਕਬੂਤਰੀਆਂ ਹੀ ਵਿਖਾ ਦਈਏ ਉਹਨਾਂ 'ਚ। ਹਾਂਜੀ, ਆ ਲਓ ਬਾਈ ਜੀ, ਠੀਕ ਆ। ਆਹ ਬੱਚਾ ਵੀ ਬਹਾਉਣ ਵਾਲਾ ਹੋ ਗਿਆ ਛਤਰੀ ਤੇ। ਤੇ ਉਹ ਬੈਠੇ ਚੀਨੇ ਦੋਵੇਂ। ਤੇ ਆਹ ਕਬੂਤਰ ਆ, ਉਹ ਕਬੂਤਰੀ ਆ, ਆਹ ਕਬੂਤਰੀ ਆ ਤੇ ਆਹ ਕਬੂਤਰ।
ਕਬੂਤਰੀਆਂ ਆਪਣੇ ਕੋਲੇ ਘੱਟ ਆ ਤੇ ਕਬੂਤਰ ਜ਼ਿਆਦੇ ਆ। ਤੇ ਤੁਹਾਨੂੰ ਮੈਂ ਬੱਚੇ ਦਿਖਾਉਣਾ। ਬੱਚਾ ਵੀ ਦੂਜਾ ਬੱਚਾ ਆ ਵੀ ਕਬੂਤਰ ਸਾਰੇ ਲਾਲ ਚੀਨਾ ਕਬੂਤਰ ਬਾਈ ਲੈ ਗਏ ਆਪਣਾ, ਜੋਧੇ ਕੋਲੇ ਉੱਠ ਗਿਆ ਲਾਲ ਚੀਨਾ। ਤੇ ਹੁਣ ਬਸ ਕੁਝ ਜੋੜੀਆਂ ਵਿੱਚੋਂ ਬਦਲ ਕੇ ਲਾਉਣੀਆਂ ਹੁਣ। ਲਓ ਜੀ ਬਾਈ ਜੀ, ਆਹ ਕਬੂਤਰ ਆ ਸਾਰੇ ਐਤਕੀ ਦੇ ਪੱਠੇ ਆ ਇਹ। ਤੇ ਇਹ ਸਾਰੇ ਐਤਕੀ ਦੇ ਪੱਠੇ ਆ ਜੀ। ਦਾਣੇ ਕੱਢਦੇ ਪੁੱਤ ਬਾਹਰ। ਕੁਛ ਸਿੱਧੇ ਕਰ ਲਏ, ਕੁਛ ਕਰਨ ਵਾਲੇ ਆ ਬਾਈ।
ਖੜੇ ਸੀ ਬਾਹਰ ਤੇ ਉਹ ਪ੍ਰਧਾਨ ਦੇ ਘਰੋਂ ਨਿਕਲਿਆ ਟਰਾਲਾ, ਬਾਸਮਤੀ ਝੋਨਾ ਬਾਈ ਨੇ ਵੇਚਿਆ ਹੋਣਾ ਪ੍ਰਧਾਨ ਨੇ। ਤੇ ਇੱਧਰ ਬਾਈ ਆਪਣੇ ਗਵਾਂਢੀ ਨੇ ਡਿੱਗੀ ਪੱਟੀ ਸੀ ਜਿਹੜੀ, ਉਹਦੇ ਆਸੇ-ਪਾਸੇ ਲਾਈ ਜਾਂਦਾ ਜਾਲ।
ਤੇ ਚਲੋ ਠੀਕ ਆ ਬਾਈ ਜੀ, ਤੇ ਆਪਾਂ ਹੁਣ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਵਲੌਗ ਅੱਜ ਵੀ ਕੋਈ ਖਾਸ ਨਹੀਂ ਬਣਿਆਗਾ ਕਿਉਂਕਿ ਬੱਦਲਵਾਈ ਸੀਗੀ, ਕਬੂਤਰ ਕੱਢੇ ਨਹੀਂ ਗਿਆ ਤਾਂ ਬਸ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਟੈਂਕੀ ਜਮ੍ਹਾਂ ਪਈ ਆ ਬਾਈ ਖਾਲੀ, ਤੇ ਇੱਧਰ ਮੇਰੇ ਮਗਰ ਸ਼ੋਰ। ਓਕੇ ਭਰਾ, ਸਤਿ ਸ੍ਰੀ ਅਕਾਲ ਜੀ, ਭੁੱਲ ਚੁੱਕ ਦੀ ਖਿਮਾ।